ਇਸ ਵੇਲੇ ਦੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਰੱਖੜੀ ਦੇ ਤਿਉਹਾਰ ਨੂੰ ਦੇਖਦੇ ਹੋਏ ਪੀਆਰਟੀਸੀ ਵੱਲੋਂ ਕੀਤੀ ਗਈ ਹੜਤਾਲ ਜਿਹੜੀ ਹੈ, ਉਸ ਨੂੰ ਫਿਲਹਾਲ ਦੇ ਲਈ ਮੁਲਤਵੀ ਕਰ ਦਿੱਤਾ ਗਿਆ ਹੈ। ਸੋ ਹੁਣ ਰਾਹਤ ਉਹਨਾਂ ਮਹਿਲਾਵਾਂ ਨੂੰ, ਉਹਨਾਂ ਭੈਣਾਂ ਨੂੰ ਮਿਲੇਗੀ ਜਿਹੜੀਆਂ ਕਿ ਰੱਖੜੀ ਦੇ ਤਿਉਹਾਰ ਦੇ ਉੱਤੇ ਆਪਣੇ ਪੇਕੇ ਘਰ ਜਾਣ ਵਾਲੀਆਂ ਸੀ ਤੇ ਇਸ ਹੜਤਾਲ ਦੇ ਕਾਰਨ ਉਹਨਾਂ ਨੂੰ ਖਾਸੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਣਾ ਸੀ। ਸੋ ਉਹਨਾਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ। ਸੋ ਕਿਤੇ ਨਾ ਕਿਤੇ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਵੀ ਆਪਣੇ ਭਰਾ ਹੋਣ ਦਾ ਇੱਕ ਸਬੂਤ ਉਹਨਾਂ ਭੈਣਾਂ ਦੇ ਲਈ ਦਿੱਤਾ ਹੈ ਕਿ ਜਿਨ੍ਹਾਂ ਨੂੰ ਇਹ ਮੁਸ਼ਕਲਾਂ ਆਣੀਆਂ ਸੀਗੀਆਂ, ਸੋ ਉਹਨਾਂ ਨੂੰ ਇਹ ਰਾਹਤ ਮਿਲ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਪੀਆਰਟੀਸੀ ਯੂਨੀਅਨ, ਜਿਹੜੀ ਇਹਨਾਂ ਦੀ ਮੁਲਾਜ਼ਮਾਂ ਦੀ ਯੂਨੀਅਨ ਹੈ, ਉਹਨਾਂ ਵੱਲੋਂ ਇਹ ਇੱਕ ਟੈਂਡਰ ਦੇ ਵਿੱਚ ਜੋ ਉਹਨਾਂ ਦੀਆਂ ਮੰਗਾਂ ਸੀ, ਉਸ ਨੂੰ ਲੈ ਕੇ ਜਿਹੜੀ ਇਹ ਹੜਤਾਲ ਕੀਤੀ ਜਾ ਰਹੀ ਸੀ। ਹਾਲਾਂਕਿ ਤੇਰਾਂ ਤਰੀਕ ਤੱਕ ਦਾ ਪਹਿਲਾਂ ਕਿਹਾ ਗਿਆ ਸੀ ਕਿ ਹੜਤਾਲ ਕੀਤੀ ਜਾਏਗੀ। ਤੇਰਾਂ ਤਰੀਕ ਨੂੰ ਜਿਹੜੀ ਮੀਟਿੰਗ ਹੋਣੀ ਆ, ਉਸ ਦੇ ਵਿੱਚ ਅਹਿਮ ਫੈਸਲੇ ਲਏ ਜਾ ਸਕਦੇ ਨੇ। ਹੁਣ ਦੇਖਣਾ ਹੋਏਗਾ ਕਿ ਜੇ ਤੇਰਾਂ ਤਰੀਕ ਨੂੰ ਪੀਆਰਟੀਸੀ ਦੇ ਮੁਲਾਜ਼ਮਾਂ ਦੀਆਂ ਮੰਗਾਂ ਮੰਨ ਲਈਆਂ ਜਾਂਦੀਆਂ ਨੇ ਤਾਂ ਉਸ ਤੋਂ ਅੱਗੇ ਹੜਤਾਲ ਨਹੀਂ ਹੋਏਗੀ, ਪਰ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉਸ ਤੋਂ ਬਾਅਦ ਵੀ ਜਿਹੜੀ ਹੈ ਹੜਤਾਲ ਕੀਤੀ ਜਾ ਸਕਦੀ ਹੈ। ਪਰ ਫਿਲਹਾਲ ਦੀ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਇਸ ਵੇਲੇ ਇਹ ਇੱਕ ਵੱਡੀ ਰਾਹਤ ਦੀ ਖਬਰ ਮਹਿਲਾਵਾਂ ਦੇ ਲਈ ਖਾਸ ਤੌਰ ਦੇ ਉੱਤੇ ਹੈ, ਕਿਉਂਕਿ ਰੱਖੜੀ ਦੇ ਤਿਉਹਾਰ ਦੇ ਉੱਤੇ ਲੋਕਾਂ ਨੇ ਆਪਣੇ ਪੇਕੇ ਘਰ ਜਾਣਾ ਹੁੰਦਾ ਹੈ, ਰੱਖੜੀ ਵਗੈਰਾ ਬੰਨ੍ਹਣੀ ਹੁੰਦੀ ਹੈ। ਤਾਂ ਜਦੋਂ ਤੋਂ ਇਹ ਗੱਲਾਂ ਸਾਹਮਣੇ ਆਈਆਂ ਸੀ, ਜਦੋਂ ਤੋਂ ਇਹ ਹੜਤਾਲ ਸ਼ੁਰੂ ਹੋਈ ਸੀ, ਹੜਤਾਲ ਦੀ ਖਬਰ ਸਾਹਮਣੇ ਆਈ ਸੀ, ਤਾਂ ਕਿਤੇ ਨਾ ਕਿਤੇ ਪਰਿਵਾਰਾਂ ਦੇ ਵਿੱਚ ਨਮੋਸ਼ੀ ਸੀਗੀ, ਮਹਿਲਾਵਾਂ ਦੇ ਵਿੱਚ ਨਮੋਸ਼ੀ ਸੀ, ਕਿਉਂਕਿ ਇੱਕ ਤਿਉਹਾਰ ਇਦਾਂ ਦਾ ਜਦੋਂ ਬੱਸਾਂ ਦੇ ਵਿੱਚ ਲੋਕਾਂ ਨੇ ਜ਼ਿਆਦਾ ਸਫ਼ਰ ਕਰਨਾ ਹੁੰਦਾ, ਉਸੇ ਸਮੇਂ ਹੜਤਾਲ ਹੋ ਜਾਣਾ। ਤਾਂ ਪੰਜਾਬ ਦੇ ਵਿੱਚ ਵੱਡੇ ਨੰਬਰ ਵੱਡੇ ਪੱਧਰ ਦੇ ਉੱਤੇ ਪੀਆਰਟੀਸੀ ਦੀ ਬੱਸਾਂ ਚੱਲਦੀਆਂ ਨੇ, ਜਿਸ ਦੇ ਨਾਲ ਮਹਿਲਾਵਾਂ ਨੂੰ ਖਾਸ ਤੌਰ ਦੇ ਉੱਤੇ ਇਹ ਮੁਸ਼ਕਲਾਂ ਆਣੀਆਂ ਸੀਗੀਆਂ, ਜੋ ਕਿ ਹੁਣ ਸੁਖਾਲੀਆਂ ਹੋ ਗਈਆਂ ਨੇ। ਤਾਂ ਪੰਜਾਬ ਦੀ ਵੈਸੇ ਵੀ ਗੱਲ ਕਰ ਲਈ ਜਾਵੇ ਤਾਂ ਔਰਤਾਂ ਜਿਹੜੀਆਂ ਨੇ ਉਹ ਜ਼ਿਆਦਾਤਰ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨਾ ਜਿਹੜਾ ਪ੍ਰੈਫਰ ਕਰਦੀਆਂ ਨੇ, ਕਿਉਂਕਿ ਉਹਨਾਂ ਨੂੰ ਆਧਾਰ ਕਾਰਡ ਦਿਖਾ ਕੇ ਇਸ ਦੇ ਵਿੱਚ ਫ੍ਰੀ ਸਫ਼ਰ ਵੀ ਮਿਲਦਾ ਹੈ। ਸੋ ਇਸ ਦੇ ਉੱਤੇ ਜਿਹੜੀ ਹੈ ਅਗਰ ਰੱਖੜੀ ਦੀ ਗੱਲ ਕੀਤੀ ਜਾਵੇ ਤਾਂ ਆਮ ਤੌਰ ਦੇ ਉੱਤੇ ਜਦੋਂ ਵੀ ਤਿਉਹਾਰਾਂ ਦਾ ਸੀਜ਼ਨ ਹੁੰਦਾ ਤਾਂ ਪਰਿਵਾਰ ਜਦੋਂ ਇੱਕ ਦੂਜੇ ਨਾਲ ਮਿਲਣ ਜਾਂਦੇ ਤਾਂ ਉਹ ਬੱਸਾਂ ਦੇ ਵਿੱਚ ਹੀ ਜਾਂਦੇ ਨੇ। ਤਾਂ ਇਸ ਕਰਕੇ ਇਹ ਵੱਡੀ ਜਿਹੜੀ ਇੱਕ ਮੁਸ਼ਕਲ ਹੈ ਉਹ ਪੰਜਾਬ ਵਾਸੀਆਂ ਦੀ ਇਸ ਵੇਲੇ ਹੱਲ ਹੁੰਦੀ ਨਜ਼ਰ ਆਈ ਹੈ। ਸੋ ਹੁਣ ਦੀ ਜਿਹੜੀ ਰਾਹਤ ਦੀ ਖਬਰ ਹੈ ਉਹ ਇਹ ਹੈ ਕਿ ਫਿਲਹਾਲ ਇਹ ਹੜਤਾਲ ਜਿਹੜੀ ਹੈ ਉਹ ਮੁਲਤਵੀ ਕਰ ਦਿੱਤੀ ਗਈ ਹੈ, ਪਰ ਜੇਕਰ ਮੁਲਾਜ਼ਮਾਂ ਵੱਲੋਂ ਇਹ ਸਾਫ਼ ਤੌਰ ਦੇ ਉੱਤੇ ਕਿਹਾ ਗਿਆ ਕਿ ਜੇਕਰ ਤੇਰਾਂ ਤਰੀਕ ਨੂੰ ਜਿਹੜੀ ਹੋਣ ਵਾਲੀ ਮੀਟਿੰਗ, ਅਗਰ ਉਹਦੇ ਵਿੱਚ ਉਹਨਾਂ ਦੀਆਂ ਮੰਗਾਂ ਜਾਂ ਫਿਰ ਉਹਨਾਂ ਦੇ ਵੱਲੋਂ ਜੋ ਵੀ ਆਪਣੇ ਇਹਦੇ ਵੀ ਹੜਤਾਲ ਦੇ ਕਾਰਨ ਦੱਸੇ ਗਏ ਨੇ, ਅਗਰ ਉਹ ਹੱਲ ਨਹੀਂ ਹੁੰਦੇ, ਉਹਨਾਂ ਦੇ ਮੁੱਦੇ ਹੱਲ ਨਹੀਂ ਹੁੰਦੇ, ਤਾਂ ਇਹ ਹੜਤਾਲ ਅੱਗੇ ਜਾ ਕੇ ਫੇਰ ਜਾਰੀ ਹੋ ਸਕਦੀ ਹੈ। ਉਹ ਕਿੰਨਾ ਲੰਬਾ ਸਮੇਂ ਚੱਲੇਗੀ, ਉਹ ਸਾਰਾ ਕੁਝ ਨਿਰਭਰ ਜਿਹੜਾ ਹੈਗਾ ਉਹ ਤੇਰਾਂ ਤਰੀਕ ਦੀ ਮੀਟਿੰਗ ਦੇ ਉੱਪਰ ਕਰਦਾ। ਤਾਂ ਫਿਲਹਾਲ ਦੀ ਘੜੀ ਰਾਹਤ ਹੈ ਕਿ ਪੀਆਰਟੀਸੀ ਵੱਲੋਂ ਜਿਹੜੀ ਇਹ ਹੜਤਾਲ ਹੈ ਉਸ ਨੂੰ ਮੁਲਤਵੀ ਕਰ ਦਿੱਤਾ ਗਿਆ।